ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ। ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ। ਮੈਂ ਆਪਣੇ ਸਾਰੇ ਪੰਜਾਬ ਨੂੰ, ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ। ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ।
ਮੈਂ ਡਾਕਟਰ ਮਹਿਕਦੀਪ ਸਿੰਘ ਆਮ ਆਦਮੀ ਕਲੀਨਿਕ ਫੇਜ਼ 11 'ਚ ਆਪਣੀਆਂ ਸੇਵਾ ਨਿਭਾ ਰਿਹਾ ਹਾਂ। ਲਗਭਗ 1 ਸਾਲ ਤੋਂ ਮੈਂ ਇੱਥੇ ਕੰਮ ਕਰ ਰਿਹਾ ਹਾਂ। ਜਦ ਦਾ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੈ ਤਾਂ ਮਰੀਜ਼ਾਂ ਨੂੰ ਪ੍ਰਾਈਵੇਟ ਹਸਪੀਟਲ 'ਚ ਜਾਣ ਦੀ ਲੋੜ ਨਹੀਂ ਪੈ ਰਹੀ ਅਤੇ ਉਹਨਾਂ ਦਾ ਇਲਾਜ ਉਹਨਾਂ ਦੇ ਘਰ ਦੇ ਨੇੜੇ ਹੀ ਆਮ ਆਦਮੀ ਕਲੀਨਿਕ 'ਚ ਕੀਤਾ ਜਾ ਰਿਹਾ ਹੈ। ਸਾਡੀ ਲਗਭਗ 100 ਦੀ OPD ਹੈ ਰੋਜ਼ ਦੀ ਅਤੇ ਅਸੀਂ ਇੱਥੇ 80 ਪ੍ਰਕਾਰ ਦੀਆਂ ਦਵਾਈਆਂ ਅਤੇ ਲਗਭਗ 40 ਤਰ੍ਹਾਂ ਦੇ ਟੈਸਟ ਕਰਦੇ ਹਾਂ, ਜੋ ਕਿ ਫ੍ਰੀ ਆਫ ਕੋਸਟ ਹੈ। ਪਹਿਲਾਂ ਮਰੀਜ਼ਾਂ ਨੂੰ ਲੰਬੀਆਂ ਲਾਈਨਾਂ 'ਚ ਖੜ੍ਹਨਾ ਪੈਂਦਾ ਸੀ, ਪ੍ਰਾਈਵੇਟ ਹੋਸਪਿਟਲਾਂ 'ਚ ਜਾਣਾ ਪੈਂਦਾ ਸੀ ਅਤੇ ਉੱਥੇ ਟਾਈਮ ਵੀ ਬਹੁਤ ਕੰਜ਼ਿਊਮ ਹੁੰਦਾ ਸੀ। ਬਟ ਇੱਥੇ ਐਂ ਹੈ ਕਿ ਉਹਨਾਂ ਦੇ ਘਰ ਦੇ ਕੋਲ ਹੀ ਇਲਾਜ ਹੋ ਜਾਂਦਾ ਅਤੇ ਜਲਦੀ ਵਾਰੀ ਆ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦਾ ਟਾਈਮ ਦੀ ਵੀ ਬੱਚਤ ਹੋ ਰਹੀ ਹੈ ਅਤੇ ਉਹਨਾਂ ਨੂੰ ਮਹਿੰਗੇ ਹਸਪਤਾਲਾਂ 'ਚ ਜਾ ਕੇ ਪੈਸਾ ਵੀ ਖਰਚ ਨਹੀਂ ਕਰਨਾ ਪੈ ਰਿਹਾ। ਸਾਡੇ ਸਟਾਫ ਕੋਲ ਅਤੇ ਮੇਰੇ ਕੋਲ ਸਾਨੂੰ ਟੈਬਸ ਪ੍ਰੋਵਾਈਡ ਕੀਤੇ ਹੋਏ ਹੈ ਬਾਏ the government ਅਤੇ ਅਸੀਂ ਸਾਰਾ ਕੁਛ ਔਨਲਾਈਨ ਹੀ ਪਾ ਰਹੇ ਹਾਂ। ਜੇ ਮਰੀਜ਼ ਕਿਸੇ ਹੋਰ ਡਿਸਟ੍ਰਿਕਟ 'ਚ ਵੀ ਜਾਂਦਾ ਹੈ ਅਤੇ ਉੱਥੇ ਵੀ ਆਮ ਆਦਮੀ ਕਲੀਨਿਕ 'ਚ ਇਲਾਜ ਕਰਾਉਣਾ ਚਾਹੁੰਦਾ ਹੈ, ਉਹਦਾ ਸਾਰਾ ਇਲਾਜ ਉੱਥੇ ਉਸ ਟੈਬ 'ਤੇ ਖੁੱਲ੍ਹ ਕੇ ਆ ਜਾਏਗਾ। ਅਤੇ ਮੈਂ ਧੰਨਵਾਦ ਕਰਦਾ ਹਾਂ ਮਾਨ ਸਰਕਾਰ ਦਾ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਚੀਫ ਮਿਨਿਸਟਰ ਪੰਜਾਬ, ਜਿਨ੍ਹਾਂ ਨੇ ਸਾਨੂੰ ਵੀ ਇੱਕ ਰੋਜ਼ਗਾਰ ਦਿੱਤਾ ਐਜ਼ ਅ ਡਾਕਟਰ ਕਿ ਅਸੀਂ ਇਹਨਾਂ ਲੋਕਾਂ ਦੀ ਸੇਵਾ ਕਰ ਪਾ ਰਹੇ ਹਾਂ ਅਤੇ ਇਹ ਸਰਵਿਸਿਜ਼ ਹਮੇਸ਼ਾ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ, ਤਾਂ ਕਰਕੇ ਕਿ ਲੋਕਾਂ ਦਾ ਫਾਇਦਾ ਇੱਦਾਂ ਹੀ ਹੁੰਦਾ ਰਹੇ।